ਜਿਹੜੇ ਬੰਦੇ ਕਰਨਲ ਨੂੰ ਕੁੱਟਣੋਂ ਨਹੀਂ ਬਾਜ਼ ਆਏ, ਜਿਹੜੇ ਬੰਦੇ ਇੰਨਾ ਅਪਰਾਧ ਕਰ ਰਹੇ ਨੇ ਸ਼ਰੇਆਮ, ਹੁਣ ਤੁਸੀਂ ਸਸਪੈਂਡ ਵੀ ਕਰਤੇ, ਤਾਂ ਉਹਨਾਂ ਨੇ ਜਿਹੜਾ ਪਹਿਲਾਂ ਐਨਕਾਊਂਟਰ ਕੀਤਾ ਉਹਦੀ ਸੱਚਾਈ ਤੇ ਕਿੰਨਾ ਕੁ ਭਰੋਸਾ ਕਰੀਏ ਭਾਈ? ਆਹ ਸੱਚ ਕਰਨ ਵਾਲੀ ਗੱਲ।
ਕਰਨਲ ਕੁੱਟਿਆ ਪੁਲਿਸ ਨੇ, ਅਜਾ ਸਸਪੈਂਡ ਕਰਤੇ ਬੰਦੇ, ਉਹ ਬਹਾਲ ਹੋ ਜਾਣਗੇ?
ਸਰਵਿੰਗ ਕਰਨਲ ਬੰਦਾ ਨੌਕਰੀ ਕਰ ਰਿਹਾ ਹੈ,
ਹਾਂ,
ਪਹਿਲਾਂ ਤਾਂ ਅਣਪਛਾਤੇ ਹੀ ਕਹਿ ਕੇ ਜੀ, ਪਹਿਲਾਂ ਅਣਪਛਾਤਿਆਂ ਦੇ ਪਰਚਾ ਪਾ ਪੁਲਿਸ ਅਣਪਛਾਤੀ ਹੁੰਦੀ ਹੈ।
ਉਹਦਾ ਮੁੰਡਾ ਵੀ ਹੈ। ਹੁਣ ਨਹੀਂ, ਇਹ ਬਰਗਾੜੀ ਚ ਵੀ ਹੋਇਆ ਸੀ, ਅਣਪਛਾਤੇ ਸੀਗੇ।
ਐਂ ਕਹਾਣੀ ਬਣਾਉਂਦੇ ਆ ਇਹ।
ਹਾਂਜੀ ਹਾਂਜੀ, ਅਣਪਛਾਤੇ।
ਔਰ ਇੱਕ ਗੱਲ ਹੋਰ ਯਾਰ, ਇਹੀ ਮੁੰਡੇ ਜਿਨ੍ਹਾਂ ਨੇ ਕਰਨਲ ਨੂੰ ਕੁੱਟਿਆ, ਉਹਨਾਂ ਨੇ ਕਿਹਾ ਅਸੀਂ ਮੁਕਾਬਲਾ ਕਰਕੇ ਆਏ, ਔਰ ਉਹ ਐਨਕਾਊਂਟਰ ਤੋਂ ਹੀ ਆਏ ਸੀ।
ਉਹ ਜਿਹੜਾ ਮੁੰਡਾ ਬੱਚਾ ਚੱਕਿਆ ਸੀ ਜਿਹੜੇ ਮੁੰਡੇ ਨੇ, ਉਹਦੇ ਮੈਂ ਇੱਕ ਮਿੰਟ ਬਾਈ, ਤੇਈ ਸਾਲ ਦਾ ਮੁੰਡਾ ਕੈਨੇਡਾ ਤੋਂ ਆਇਆ, ਉਹਨੇ ਬੱਚਾ ਚੱਕ ਲਿਆ, ਉਹਨੇ ਮਾੜਾ ਕੀਤਾ ਸੀ, ਕੋਈ ਤਰਫਦਾਰੀ ਨਹੀਂ ਕਰਦਾ, ਜੋ ਕਾਨੂੰਨ ਨੂੰ ਸਜ਼ਾ ਦਿੰਦਾ ਜਾਂ ਫਾਹੇ ਲਾ ਦਿੰਦਾ ਯਾਰ।
ਯੈਸ
ਗੋਲੀਆਂ ਨੇ ਮਾਰ ਕੇ ਮੁੱਦਾ ਹੀ ਗਾਇਬ ਕਰਤਾ। ਉਹਨੇ ਚੱਕਿਆ ਕਿਉਂ ਸੀ? ਉਹਦੀ ਮਨਸ਼ਾ ਕੀ ਸੀ? ਘਰਦਿਆਂ ਨੂੰ ਪਤਾ ਨਹੀਂ ਵੀ ਸਾਡਾ ਮੁੰਡਾ ਬਾਹਰੋਂ ਆ ਗਿਆ, ਉਹਨੇ ਆ ਕੇ ਜਵਾਕ ਚੱਕ ਲਿਆ, ਇਹਨਾਂ ਨੇ ਮਾਰ ਕੇ ਗੋਲੀ ਮਿੰਟ ਚ ਮੁਕਾਤਾ। ਸੋ ਇਹ ਜਿਹੜੀਆਂ ਗੱਲਾਂ ਹੋ ਰਹੀਆਂ ਪੰਜਾਬ ਦੇ ਲੋਕੋ।
ਲਖੇ, ਇਹਦੇ ਨਾਲ ਹੀ ਇਹਦੇ ਨਾਲ ਹੀ ਰਿਲੇਟਡ ਕਿ ਜੇ ਇਹਨਾਂ ਨੇ ਕਰਨਲ ਕੁੱਟਤਾ, ਸੇਮ ਬੰਦਿਆਂ ਨੇ, ਪੁਲਿਸ ਵਾਲਿਆਂ ਨੇ ਉਹਦਾ ਮੁੰਡਾ ਕੁੱਟਤਾ, ਹਸਪੀਟਲ ਚਲੇ ਗਏ, ਸਰਵਿੰਗ ਕਰਨਲ, ਉਹਨੇ ਦੱਸਿਆ ਵੀ, ਤਾਂ ਉਸ ਤੋਂ ਦੋ ਘੰਟੇ ਪਹਿਲਾਂ ਇਹਨਾਂ ਪੁਲਿਸ ਵਾਲਿਆਂ ਨੇ ਕਾਨੂੰਨ ਦੀ ਪਾਲਣਾ ਕੀਤੀ ਹੋਊਗੀ ਔਰ ਉਹ ਐਨਕਾਊਂਟਰ ਸਹੀ ਹੋਊਗਾ, ਇਹਦੀ ਕੀ ਗਾਰੰਟੀ ਹੈ? ਜਿਹੜੇ ਬੰਦੇ ਕਰਨਲ ਨੂੰ ਕੁੱਟਣੋਂ ਨਹੀਂ ਬਾਜ਼ ਆਏ, ਜਿਹੜੇ ਬੰਦੇ ਇੰਨਾ ਅਪਰਾਧ ਕਰ ਰਹੇ ਨੇ ਸ਼ਰੇਆਮ, ਹੁਣ ਤੁਸੀਂ ਸਸਪੈਂਡ ਵੀ ਕਰਤੇ, ਤਾਂ ਉਹਨਾਂ ਨੇ ਜਿਹੜਾ ਪਹਿਲਾਂ ਐਨਕਾਊਂਟਰ ਕੀਤਾ ਉਹਦੀ ਸੱਚਾਈ ਤੇ ਕਿੰਨਾ ਕੁ ਭਰੋਸਾ ਕਰੀਏ ਭਾਈ?